ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ News ਦੇ ਦਰਸ਼ਕਾਂ ਦਾ ਸਵਾਗਤ ਹੈ। ਐਡੀਟੋਰੀਅਲ ਟਾਕ ਪ੍ਰੋਗਰਾਮ ਹਰ ਰੋਜ਼ ਦੀ ਤਰ੍ਹਾਂ ਲੈ ਕੇ ਹਾਜ਼ਰ ਹਾਂ ਤੁਹਾਡੇ ਨਾਲ ਤੇ ਉਸ ਖਬਰਾਂ ਦੇ ਉੱਪਰ, ਉਸ ਟੌਪਿਕ ਦੇ ਉੱਪਰ ਅਸੀਂ ਗੱਲਬਾਤ ਕਰਦੇ ਹਾਂ ਜੋ ਦਰਸ਼ਕਾਂ ਨੇ ਸਾਡੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ, ਆਪਣੀਆਂ ਧਾਰਾਵਾਂ ਜਿਹੜੀਆਂ ਹੁੰਦੀਆਂ ਨੇ, ਜੋ ਗੱਲਾਂ ਉਹਨਾਂ ਦੇ ਦਿਲ ਵਿੱਚ ਚੱਲ ਰਹੀਆਂ ਨੇ, ਉਹ ਸ਼ੇਅਰ ਕੀਤੀਆਂ ਹੁੰਦੀਆਂ ਨੇ ਤੇ ਉਹ ਖਬਰਾਂ, ਉਹ ਗੱਲਾਂ ਬਾਤਾਂ ਨੂੰ ਲੈ ਕੇ ਅਸੀਂ ਐਡੀਟੋਰੀਅਲ ਟਾਕ ਪ੍ਰੋਗਰਾਮ ਦੇ ਵਿਚਕਾਰ ਜਨਤਕ ਕਰਦੇ ਹਾਂ। ਤੇ ਜਿੱਥੇ ਕਿ ਸਭ ਤੋਂ ਪਹਿਲਾਂ ਇਸ ਪ੍ਰੋਗਰਾਮ ਦੇ ਵਿੱਚ ਜੋ ਸ਼ੁਰੂਆਤ ਕਰਨ ਲੱਗੇ, ਇੱਕ ਅਜਿਹੇ ਕਾਲੇ ਧੰਦੇ ਦੀ ਖਬਰ ਦੇ ਨਾਲ ਸ਼ੁਰੂਆਤ ਕਰਾਂਗੇ। ਉਸ ਤੋਂ ਬਾਅਦ ਸਿਆਸਤ ਦੇ ਵਿਚਕਾਰ ਜੋ ਹਲਚਲ ਮਚ ਰਹੀ ਹੈ, ਉਸ ਦੀ ਵੀ ਗੱਲਾਂ ਕਰਾਂਗੇ। ਪਰ ਸਿਆਸੀ ਗੱਲਾਂ ਤੋਂ ਦੂਰ, ਜਿਸ ਤਰ੍ਹਾਂ ਕਿ ਸਿੱਖਿਆ ਕ੍ਰਾਂਤੀ ਦੀ ਗੱਲ ਕਰੀਏ, ਉਹਦਾ ਵੀ ਨਾਰਾ ਜਿਹੜਾ ਹੈ ਬੁਲੰਦ ਹੈ। ਸਰਕਾਰ ਸਿੱਖਿਆ ਦੇ ਉੱਪਰ ਅਰਬਾਂ ਰੁਪਈਏ ਵੀ ਖਰਚ ਕਰਦੀ ਹੈ ਤੇ ਹੁਣ ਹੋਰ ਵੀ ਕਰਜ਼ਾ ਲੈਣ ਜਾ ਰਹੀ ਹੈ। ਸਿੱਖਿਆ ਕ੍ਰਾਂਤੀ ਨੂੰ ਹੋਰ ਅੱਗੇ ਵਧਾਉਣ ਦੀ ਜਿਹੜੀ ਹੈ ਉਹਨਾਂ ਦੀ ਕੋਸ਼ਿਸ਼ ਹੈਗੀ ਹੈ, ਲੇਕਿਨ ਫਿਲਹਾਲ ਜਿਹੜੀ ਸਰਕਾਰੀ ਸਕੂਲਾਂ ਦੀ ਗੱਲ ਕਰੀਏ ਤਾਂ ਹਲੇ ਵੀ ਇੰਨਾ ਕਰਜ਼ਾ ਚੁੱਕਣ ਤੋਂ ਬਾਅਦ ਵੀ ਕੁਝ ਕਮੀਆਂ ਪੇਸ਼ੀਆਂ ਅਜਿਹੀਆਂ ਨੇ ਜਿਨ੍ਹਾਂ ਤੋਂ ਸ਼ਾਇਦ ਹੀ ਅਸੀਂ ਰੂਬਰੂ ਹੋਵਾਂਗੇ। ਲੇਕਿਨ ਉਸ ਦੇ ਨਾਲ ਬਹੁਤ ਸਾਰੇ ਹੋਰ ਵੀ ਪੁਆਇੰਟ ਨੇ, ਗੱਲਬਾਤ ਕਰਾਂਗੇ ਬਾਰੀਕੀ ਦੇ ਨਾਲ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ, ਮੇਰਾ ਸੀਨੀਅਰ ਰਜੇਸ਼ਿੰਦਰ ਜੀ ਮੇਰੇ ਨਾਲ ਜੁੜ ਚੁੱਕੇ ਨੇ। ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you very much, grateful.
Sir, ਅੱਜ ਦੇ ਟੌਪਿਕ ਜਿਹੜੇ ਨੇ, ਦਰਸ਼ਕਾਂ ਦੇ ਵੱਲੋਂ ਕਾਫੀ ਸਾਰੀਆਂ ਗੱਲਾਂ ਜਿਹੜੀ ਨੇ ਆਪਣੇ ਮਨ ਦੇ ਵਿਚਾਰ ਜਿਹੜੇ ਸ਼ੇਅਰ ਕੀਤੇ ਗਏ ਨੇ ਤੇ ਸਭ ਤੋਂ ਪਹਿਲਾਂ ਉਹਨਾਂ ਨੇ ਆਪਣੇ ਪੰਜਾਬ ਦੀ, ਸੂਬੇ ਦੀ ਸਿਆਸਤ ਨੂੰ ਲੈ ਕੇ ਗੱਲਬਾਤ ਕੀਤੀ ਹੈ। ਜਿਸ ਤਰੀਕੇ ਦੇ ਨਾਲ ਅੰਮ੍ਰਿਤਸਰ ਤੋਂ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਵੱਲੋਂ ਜੋ ਹੈ, ਖੈਰ ਆਮ ਆਦਮੀ ਪਾਰਟੀ ਦੇ ਵੱਲੋਂ ਉਹਨਾਂ ਨੂੰ ਨਿਲੰਬਿਤ ਕਰ ਦਿੱਤਾ ਗਿਆ ਉਹਨਾਂ ਦੇ ਅਹੁਦੇ ਤੋਂ। ਤਾਂ ਉਸ ਤੋਂ ਬਾਅਦ ਸੁਖਪਾਲ ਖਹਿਰਾ ਜੀ ਜਿਹੜੇ ਉਹਨਾਂ ਨੂੰ ਮੀਟਿੰਗ ਕਰਕੇ ਆਉਂਦੇ ਨੇ, ਤਾਂ ਕੀ ਲੱਗਦਾ ਹੈ ਮੀਟਿੰਗ ਜਿਹੜੀ ਹੈ ਕਿਸੇ ਨਵੇਂ ਗੱਠਜੋੜ ਦੀ ਸ਼ੁਰੂਆਤ ਲੱਗਦੀ ਹੈ ਜਾਂ ਕੁਝ ਹੋਰ ਹੈ?
ਹਾਂ ਜੀ, ਇਹ ਕੁਝ ਵੀ ਹੋ ਸਕਦਾ ਕਿਉਂਕਿ ਆਪਣੇ ਸੁਖਪਾਲ ਖਹਿਰਾ ਸਾਹਿਬ ਐਮਐਲਏ ਰਹੇ ਉੱਥੋਂ ਦੀ ਭੁਲੱਥ ਤੋਂ, ਔਰ ਪਹਿਲਾਂ ਵੀ ਆਮ ਆਦਮੀ ਪਾਰਟੀ ਦੇ ਵੀ ਇਹ ਆਪਣਾ ਐਕਸਪੀਰੀਅੰਸ ਕਰ ਚੁੱਕੇ, ਇਹਨਾਂ ਦਾ ਕਲਚਰ ਕੀ ਹੈ।
ਹੂੰ ਜੀ
ਫਿਰ ਵਿਊਅਰਸ ਨੂੰ ਇਹ ਗੱਲ ਦਾ ਪਤਾ ਹੋਵੇ, ਇਹਨਾਂ ਦੇ ਫਾਦਰ ਸਾਹਿਬ ਵਜ਼ੀਰ ਵੀ ਰਹਿ ਚੁੱਕੇ ਪੰਜਾਬ ਸਰਕਾਰ 'ਚ ਔਰ ਬਾਦਲ ਸਾਹਿਬ ਦੇ ਬਹੁਤ ਨੇੜੇ ਸੀਗੇ, ਵੱਡੇ ਬਾਦਲ ਸਾਹਿਬ ਦੇ, ਔਰ ਇਹ ਵੀ ਭੁਲੱਥ ਤੋਂ ਇੱਕ ਵਾਹਵਾ ਇੱਕ ਇਹਨਾਂ ਦੀ ਸੇਹ ਉੱਥੇ ਹੈਗੀ ਆ ਔਰ ਚੰਗੇ ਨਾਮੀ ਪਰਿਵਾਰ ਹੈਗਾ ਆਪਣੇ ਆਪਣਾ ਸੁਖਪਾਲ ਸਿੰਘ ਖਹਿਰਾ ਸਾਹਿਬ।
ਜੀ ਹੂੰ
ਤੇ ਕੁਝ ਚਿੱਟੇ ਨੂੰ ਲੈ ਕੇ ਆਪ ਵੀ ਕੰਟਰੋਵਰਸੀ 'ਚ ਰਹੇ ਆ।
ਜੀ
ਚਿੱਟੇ ਤੋਂ ਭਾਵ ਡਰੱਗ ਕੇਸਿਸ ਦੇ ਵਿੱਚ ਇਹਨਾਂ ਦੇ ਕੋਈ ਟ੍ਰਾਂਜੈਕਸ਼ਨਸ ਫੜੀਆਂ ਗਈਆਂ ਸੀਗੀਆਂ ਤੇ ਇਹਨਾਂ ਤੇ ਐਲੀਗੇਸ਼ਨ ਸੀਗਾ ਤੁਸੀਂ ਐਡੀਆਂ ਹੈਵੀ ਟ੍ਰਾਂਜੈਕਸ਼ਨ, ਇਹ ਕਹਿੰਦੇ ਮੇਰੇ ਤਾਂ ਆਈਆਂ ਨਹੀਂ, ਮੇਰੇ ਪੀਏ ਕਿਹਦੇ ਨਾਲ ਗੱਲ ਕੀ ਕਰਦਾ ਮੈਨੂੰ ਕੀ ਪਤਾ।
ਹੂੰ ਹੂੰ
ਖੈਰ ਮੈਟਰ ਅਦਾਲਤਾਂ 'ਚ ਵਿਚਾਰਾਧੀਨ ਹੈਗਾ। ਤੇ ਕੱਲ ਇਹ ਜਾਂਦੇ ਹੈਗੇ ਆ ਆਪਣਾ ਕੰਵਰ ਵਿਜੇ ਪ੍ਰਤਾਪ ਸਿੰਘ, ਜਿਹੜੇ ਕਿ ਪੁਰਾਣੇ ਆਈਪੀਐਸ ਰਹੇ, ਹੁਣ ਆਪਣੀ ਜੌਬ ਜਿਹੜੀ ਸੀ ਐਡੀ ਵੱਡੀ ਜੌਬ, ਉਹ ਆਪਣੇ ਅਸਤੀਫਾ ਦੇ ਕੇ ਆਮ ਆਦਮੀ ਦੀ ਬਹਾ 'ਚ ਬਹਿ ਕੇ ਛੱਡ ਬੈਠੇ ਸੀ।
ਹੂੰ
ਅੰਦਰੋਂ ਉਹਨਾਂ ਦੇ ਦਿਲ 'ਚ ਕੀ ਸੀ ਸਾਨੂੰ ਤਾਂ ਨਹੀਂ ਪਤਾ, ਕਿ ਉਹ ਸਾਧੂ ਸੀ ਜਾਂ ਕਿ ਉਹ ਪੋਲੀਟੀਸ਼ੀਅਨ ਸੀ, ਅੰਦਰੋਂ ਕੀ ਸੀ ਕੀ ਨਹੀਂ, ਕੀ ਚਾਹੁੰਦੇ ਸੀ ਆਮ ਆਦਮੀ ਪਾਰਟੀ ਤੋਂ।
ਜੀ
ਸੋ ਇਸ ਕਰਕੇ ਉਹਨਾਂ ਦੀ ਜਦੋਂ ਦੇ ਐਮਐਲਏ ਅੰਮ੍ਰਿਤਸਰ ਤੋਂ ਬਣੇ ਆ, ਲੇਕਿਨ ਇਹਨਾਂ ਦੀ ਜਿਹੜੀ ਰੂਲਿੰਗ ਗਵਰਨਮੈਂਟ ਗਵਰਨਮੈਂਟ ਜਿਹੜੀ ਆਮ ਆਦਮੀ ਦੀ ਹੈ, ਉਹਨਾਂ ਨਾਲ ਟਿਊਨਿੰਗ ਜਿਹੜੀ ਹੈ ਠੀਕ ਨਹੀਂ ਬੈਠੀ।
ਹੂੰ ਜੀ
ਸ਼ਾਇਦ ਮਹੀਨਾ ਵੀ ਇਹਨਾਂ ਦੀ ਟਿਊਨਿੰਗ ਨਹੀਂ ਬੈਠੀ।
ਹੂੰ
ਇਹ ਕਿਹਾ ਗਿਆ ਸੀਗਾ ਕਿ ਕੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਨੂੰ, ਕਿ ਇਹ ਵੀ ਖੁਦ ਵੀ ਕਹਿੰਦੇ ਕਿ ਮੈਨੂੰ ਇਹ ਕਹਿ ਕੇ ਲੈ ਕੇ ਆਇਆ ਸੀ ਕਿ ਅਸੀਂ ਪੰਜਾਬ ਬਦਲਾਂਗੇ, ਦੇਸ਼ ਦੀ ਪੋਲਿਟਿਕਸ ਦਾ ਰੁੱਖ ਬਦਲ ਦਿਆਂਗੇ। ਫਿਲਹਾਲ ਇਹਨਾਂ ਦੇ ਆਪਸ ਚ ਅੰਦਰਲੀਆਂ ਗੱਲਾਂ ਕੀ ਹੈਗੀਆਂ ਤਾਂ ਹੌਲੀ ਹੌਲੀ ਬਾਹਰ ਆ ਰਹੀਆਂ ਹੈਗੀਆਂ। ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਇਹਨਾਂ ਨੇ ਜੁਆਇੰਟ ਪ੍ਰੈਸ ਕਾਨਫਰੰਸ ਵੀ ਕੀਤੀ ਹੈ ਮਿਸਟਰ ਕੰਵਰ ਵਿਜੇ ਪ੍ਰਤਾਪ ਸਿੰਘ ਤੇ ਖਹਿਰਾ ਸਾਹਿਬ ਨੇ, ਸੋ ਇੱਥੋਂ ਜਿੱਦਾਂ ਉਹਨਾਂ ਨੂੰ ਇਹਨਾਂ ਨੇ ਵੀ ਕਹਿਤਾ ਸੀਗਾ ਕੰਵਰ ਵਿਜੇ ਪ੍ਰਤਾਪ ਹੋਰਾਂ ਨੇ ਕਿ ਪਾਰਟੀ ਕੌਣ ਹੁੰਦੀ ਮੈਨੂੰ ਕੱਢਣ ਵਾਲੀ ਜਾਂ ਸਸਪੈਂਡ ਕਰਨ ਵਾਲੀ।
ਜੀ ਹੂੰ ਜੀ
ਸੋ ਫਿਲਹਾਲ ਇਹਨਾਂ ਦੀ ਈਗੋ ਕਲੈਸ਼ ਵੱਧਦੇ ਪਏ ਹੈਗੇ ਆ। ਔਰ ਸਿਆਸਤ 'ਚ ਜੋ ਮੇਰਾ ਨਿੱਕਾ ਜਿਹਾ ਤਜਰਬਾ ਹੈਗਾ ਕਿ ਇੱਥੇ ਰਾਤ ਦਾ ਕੁਝ ਪਤਾ ਨਹੀਂ ਕਦੋਂ ਕੀ ਹੋ ਜਾਵੇ।
ਹੂੰ ਜੀ
ਕਿਸੇ ਨੇ ਸੋਚਿਆ ਨਹੀਂ ਸੀ ਕਿ ਇੰਦਰਾ ਗਾਂਧੀ ਸਾਹਿਬਾ ਦਾ ਮਰਡਰ ਹੋਣਾ ਹੈ ਤੇ ਰਾਜੀਵ ਗਾਂਧੀ ਸਾਹਿਬ ਜਿਹੜੇ ਕਿ ਪਾਇਲਟਸ ਦੀ ਜ਼ਿੰਦਗੀ ਬੜੀ ਪੀਸਫੁਲ ਲੀਡ ਕਰ ਰਹੇ ਸੀਗੇ ਤੇ ਉਹਨਾਂ ਨੂੰ ਮੁਲਕ ਨੇ ਪ੍ਰਧਾਨ ਮੰਤਰੀ ਬਣਵਾਇਆ।
ਜੀ
ਦੂਜੀ ਗੱਲ ਹੈਗੀ ਹੈ ਕਿ ਉਹ ਉਹ ਇੰਨੀ ਜ਼ਬਰਦਸਤ VOTING ਉਦੋਂ ਹੋਈ ਸੀ ਕਿ ਜੇ ਤੁਸੀਂ ਮੁਲਕ ਦਾ ਵਿਧਾਨ ਬਦਲਣਾ, ਵਿਧਾਨ ਤੋਂ ਮਤਲਬ ਕਨਸਟੀਟਿਊਸ਼ਨ ਸੰਵਿਧਾਨ ਚੇਂਜ ਕਰਨਾ ਹੋਵੇ ਤਾਂ ਤੁਹਾਨੂੰ ਦੋ ਤਿਹਾਈ ਮੈਜੋਰਿਟੀ ਚਾਹੀਦੀ ਹੁੰਦੀ।
ਹੂੰ
ਉਹ ਦੋ ਦੋ ਤਿਹਾਈ ਤੋਂ ਵੱਧ ਵੋਟਾਂ ਪੈ ਕੇ ਰਾਜੀਵ ਗਾਂਧੀ ਸਾਹਿਬ ਨੂੰ ਇਹੋ ਜਿਹੀਆਂ ਵੋਟਾਂ ਪਈਆਂ ਸੀ। ਹਾਲਾਂਕਿ ਇਹ ਤਾਂ ਸਿੰਪਥੀ VOTING ਸੀਗੀ, ਕਿਉਂਕਿ ਇੰਦਰਾ ਗਾਂਧੀ ਸਾਹਿਬਾ ਇੱਕ ਵਰਲਡ ਦੀ ਪ੍ਰੋਮੀਨੈਂਟ ਤੇ ਬੜੇ ਪਪੂਲਰ ਲੀਡਰ ਸੀ, ਜਿਵੇਂ ਕਿ ਮਾਰਗਰੇਟ ਥੈਚਰ ਦਾ ਨਾਂ ਤੁਸੀਂ ਸ਼ਾਇਦ ਤੁਹਾਡਾ ਉਦੋਂ you are not born that time, ਉਦੋਂ ਮਾਰਗਰੇਟ ਥੈਚਰ ਨੂੰ ਆਇਰਨ ਲੇਡੀ ਦੇ ਤੌਰ ਤੇ ਜਾਣਿਆ ਜਾਂਦਾ ਸੀਗਾ ਤੇ ਇੰਦਰਾ ਗਾਂਧੀ ਸਾਹਿਬਾ ਨੂੰ ਵੀ ਬੜੀ ਇੱਕ ਮਸ਼ਹੂਰ ਵਰਲਡ ਦੀ ਸ਼ਖਸੀਅਤ ਵਜੋਂ ਜਾਣਿਆ ਜਾਂਦਾ ਸੀਗਾ।
ਹੂੰ ਹੂੰ
ਸੋ ਇਸ ਕਰਕੇ ਇਹ ਜਿਹੜਾ ਘਟਨਾਕ੍ਰਮ ਹੈ ਕਿਸੇ ਵਕਤ ਕੁਝ ਵੀ ਹੋ ਸਕਦਾ। ਜਿੱਥੋਂ ਗੱਲ ਤੁਸੀਂ ਸ਼ੁਰੂ ਕੀਤੀ ਕਿ ਸਿਆਸੀ ਕੋਈ ਹੇਰਫੇਰ ਬਦਲ ਵੀ ਹੋ ਸਕਦਾ ਪੰਜਾਬ ਦੇ, ਯੈਸ, ਕੁਝ ਵੀ ਹੋ ਸਕਦਾ।
ਜੀ ਜੀ ਇਹਦੇ ਨਾਲ ਹੀ ਆਪਾਂ ਸਿਆਸੀ ਫੇਰਬਦਲ ਦੀ ਗੱਲ ਕਰਦੇ ਹਾਂ ਤੇ ਜਿੱਥੇ ਜਿਮਨੀ ਚੋਣਾਂ ਹੋ ਕੇ ਹਟੀਆਂ ਨੇ, ਸਾਰਿਆਂ ਦੀ ਨਿਗਾਹਾਂ ਟਿਕੀਆਂ ਸੀਗੀਆਂ, ਰਿਜ਼ਲਟ ਮਿਲ ਗਿਆ, ਸਾਰੇ ਨਤੀਜੇ ਆ ਗਏ। ਮੰਤਰੀ ਵੀ ਦਾ ਪਦ ਵੀ ਜਿਹੜਾ ਹੈਗਾ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਸੰਜੀਵ ਅਰੋੜਾ ਜੀ ਬਣੇ ਨੇ, ਹਾਂਜੀ, ਉਹਨਾਂ ਨੂੰ ਉਹ ਵੀ ਮਿਲ ਗਏ ਨੇ।
ਸੰਜੀਵ ਅਰੋੜਾ ਜੀ।
ਤੇ ਹੁਣ ਜੇਕਰ ਕੇਜਰੀਵਾਲ ਜੀ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਜਿਹੜੀਆਂ ਨੇ ਹੁਣ ਉਹ ਇਕੱਲੇ ਲੜਨਗੇ, ਕਿਸੇ ਗੱਠਜੋੜ ਦੇ ਨਾਲ ਉਹ ਚੋਣਾਂ ਨਹੀਂ ਲੜਨਗੇ। ਤੇ ਕੀ ਲੱਗ
ਦੇਖੋ, ਇਹ ਕੇਜਰੀਵਾਲ ਸਾਹਿਬ ਹੋਰਾਂ ਦਾ ਵੀ ਨਾ ਟਰੰਪ ਸਾਹਿਬ ਵਾਂਗੂ ਪਤਾ ਨਹੀਂ ਚੱਲਦਾ ਕਹਿ ਕੁਝ ਹੋਰ ਦਿੰਦੇ ਆ, ਕਰ ਕੁਝ ਹੋਰ ਦਿੰਦੇ ਆ।
ਹੂੰ
ਸੋ ਆਪਣੇ ਲਫ਼ਜ਼ਾਂ ਤੇ ਖੜਦੇ ਨਹੀਂ ਹੈਗੇ ਇਹ। ਸੋ ਹੁਣ ਇੰਨੀ ਉਮਰ 'ਚ ਕਿੱਥੋਂ ਬਦਲਣਗੇ, ਇਹ ਤਾਂ ਬਦਲਣ ਵਾਲੀ ਉਮਰ ਗਈ।
ਜੀ
ਸੋ ਇਸ ਕਰਕੇ ਇਹ ਇਹਨਾਂ ਨੇ ਅਨਾਉਂਸ ਕੀਤਾ ਹੈ ਕੱਲ ਉੱਥੇ ਗੁਜਰਾਤ ਦੇ ਵਿੱਚ ਕਿ ਬਿਹਾਰ ਦੀਆਂ ਚੋਣਾਂ ਸਿਰ ਤੇ ਹੈ ਅਸੈਂਬਲੀ ਦੇ, ਤੇ ਬਿਹਾਰ ਦੇ ਵਿੱਚ ਅਸੀਂ ਕਿਸੇ ਨਾਲ ਵੀ ਕੋਈ ਐਫੀਲੀਏਸ਼ਨ ਜਾਂ ਕੋਈ ਅਲਾਇੰਸ ਨਹੀਂ ਕਰਾਂਗੇ।
ਜੀ ਹੂੰ ਹੂੰ
ਉਹ ਰੌਲਾ ਪਾਈ ਜਾਂਦੇ ਆ। ਹੁਣ ਇਹਨਾਂ ਨੂੰ ਸੀਰੀਅਸਲੀ ਬਹੁਤਾ ਲਿਆ ਨਹੀਂ ਜਾ ਰਿਹਾ, ਕਿਉਂਕਿ ਗੁਜਰਾਤ 'ਚ ਵੀ ਇੱਕ ਹੀ ਇਹਨਾਂ ਦਾ ਐਮਐਲਏ ਜਿੱਤਿਆ ਹੈਗਾ, ਇਟਾਲੀਆ, ਗੋਪਾਲ ਇਟਾਲੀਆ।
ਹੂੰ
ਸੋ ਇਸ ਕਰਕੇ ਇਹ ਉਹ ਬੰਦੇ ਸੀਗੇ ਜਿਹੜੇ ਉੱਥੇ ਮੋਦੀ ਪ੍ਰਧਾਨ ਮੰਤਰੀ ਇੱਕੋਦਮ ਬਣਨ ਦੇ ਸੁਪਨੇ ਵੀ ਲੈਣ ਲੱਗ ਗਏ ਸੀਗੇ।
ਜੀ ਹੂੰ
ਇੱਦਾਂ ਨਹੀਂ ਹੁੰਦਾ ਹੁੰਦਾ ਕੋਈ, ਥੋੜੀ ਦੇਰ ਵਾਸਤੇ ਤਾਂ ਸਕਸੈਸ ਮਿਲ ਜਾਂਦੀ, ਹਰ ਜਗ੍ਹਾ ਨਹੀਂ ਮਿਲ ਸਕਦੀ। ਸਾਡਾ ਸਾਡਾ ਮੁਲਕ ਆ ਇੱਕ ਬਹੁਤ ਮਲਟੀ ਕਲਚਰਲ ਸੁਸਾਇਟੀ ਹੈਗੀ, ਮਲਟੀ ਲਿੰਗੁਇਸਟਿਕ ਸੁਸਾਇਟੀਆਂ ਇੱਥੇ ਹੈਗੀਆਂ।
ਜੀ
ਸੋ ਇਸ ਕਰਕੇ ਇਹਨਾਂ ਨੇ ਸਟੇਟਮੈਂਟ ਦੇ ਦਿੱਤੀ ਹੈ, ਠੀਕ ਹੈ। ਹੁਣ ਉਹ ਜ਼ਮਾਨੇ ਗਏ ਜਦੋਂ ਮੀਡੀਆ ਬਹੁਤ ਜ਼ਿਆਦਾ ਇਹਨਾਂ ਨੂੰ ਤਵੱਜੋ ਬਹੁਤ ਜ਼ਿਆਦਾ ਦਿੰਦਾ ਸੀਗਾ, ਹੁਣ ਬਹੁਤੀ ਅਟਰੈਕਸ਼ਨ ਇਹਨਾਂ ਦੀ ਡੇ ਪਰ ਡੇ, ਠੀਕ ਆ। ਮਤਲਬ ਉਹ ਗੱਲ ਨਹੀਂ ਹੈ ਜੋ ਅੱਜ ਤੋਂ ਬਾਰਾਂ ਤੇਰਾਂ ਸਾਲ ਪਹਿਲਾਂ ਸੀ। ਫਿਲਹਾਲ ਠੀਕ ਹੈ, ਹੁਣ ਕੋਸ਼ਿਸ਼ ਕਰ ਰਹੇ ਕਿ ਦੁਬਾਰਾ ਚਿੱਟੀ ਟੋਪੀ ਜਦੋਂ ਪਾ ਕੇ ਸੜਕਾਂ ਤੇ ਘੁੰਮਦੇ ਸੀਗੇ, ਕਦੇ ਬਸਤੀਆਂ 'ਚ ਘੁੰਮਦੇ ਸੀ। ਫਿਲਹਾਲ ਇਹਨਾਂ ਨੂੰ ਜੇ ਕਿਤੇ ਇਹਨਾਂ ਦੇ ਸਾਥੀ ਦੋ ਅੰਦਰ ਹੋ ਗਏ, ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ, ਉਹਨਾਂ ਤੋਂ ਈਡੀ ਵੱਲੋਂ ਇਨਕੁਆਇਰੀ ਕੀਤੀ ਜਾ ਰਹੀ।
ਜੀ ਹੂੰ
ਦੋ ਹਜ਼ਾਰ ਕਰੋੜ ਰੁਪਏ ਦਾ ਜਿਹੜਾ ਕਲਾਸਰੂਮ ਘੁਟਾਲਾ ਦਿੱਲੀ 'ਚ ਹੋਇਆ ਕਿ ਕਥਿਤ ਤੌਰ ਤੇ, ਸੋ ਉਸ ਤੋਂ ਬਾਅਦ ਪਤਾ ਲੱਗੇਗਾ ਕਿ ਦੁਬਾਰਾ ਕਿਤੇ ਜ਼ਮਾਨਤਾਂ ਲੈਣ 'ਚ ਨਾ ਉਲਝ ਜਾਣ।
ਹੂੰ
ਸੋ ਫਿਲਹਾਲ ਦੀ ਘੜੀ ਇਹਨਾਂ ਨੇ ਅਨਾਉਂਸ ਕਰਤਾ, ਠੀਕ ਹੈ।
ਜੀ
ਦੇਖੋ ਊਠ ਕਿਸ ਕਰਵਟ ਲੈਂਦਾ, ਕਿਉਂਕਿ ਇਹਨਾਂ ਦੇ ਮਗਰ ਕੋਈ ਕੰਕਰੀਟ ਆਈਡੀਓਲੋਜੀ ਨਹੀਂ ਹੈਗੀ।
ਜੀ
ਜਿੱਦਾਂ ਬੀਜੇਪੀ ਦੀ ਮਗਰ ਇੱਕ ਤਰ੍ਹਾਂ ਦਾ ਸਿੰਬੋਲਿਕ ਆਈਡੀਓਲੋਜੀ ਆਰਐਸਐਸ ਦੀ ਹੈਗੀ ਆ, ਉਹਨਾਂ ਨੂੰ ਸੌ ਸਾਲ ਹੋਣ ਵਾਲੇ ਉਹ ਆਰਐਸਐਸ ਦੀ ਜਦੋਂ ਫਾਰਮੇਸ਼ਨ ਹੁੰਦੀ ਹੈ, ਸੋ ਆਈਡੀਓਲੋਜੀ ਦੀ ਕਮੀ ਹੋਣ ਕਰਕੇ ਇਹ ਕਿਤੇ ਨਾ ਕਿਤੇ ਡਾਵਾਂਡੋਲ ਹੋ ਜਾਂਦੀ ਹੈ ਜੀਆਂ ਪਾਰਟੀਆਂ।
ਜੀ ਹੂੰ ਜੀ ਦੋ ਹਜ਼ਾਰ ਸਤਾਈ ਨੂੰ ਲੈ ਕੇ ਚਲੋ ਜੋ ਵੀ ਉਹਨਾਂ ਨੇ ਕਹੀ ਹੈ ਗੱਲ, ਉਸ ਦੋ ਹਜ਼ਾਰ ਸਤਾਈ ਦੇ ਵਿੱਚ ਦੇਖਣਾ ਹੋਵੇਗਾ। ਤੇ ਸਭ ਤੋਂ ਅਹਿਮ ਗੱਲ ਜੋ ਸਾਡੇ ਸੂਬੇ ਦੇ ਜਿਹੜੇ ਵੀ ਨਾਗਰਿਕ ਨੇ ਹਰ ਇੱਕ ਦੇ ਨਾਲ ਜੁੜਿਆ ਹੋਇਆ, ਬਚਪਨ ਤੋਂ ਲੈ ਕੇ ਬੱਚਿਆਂ ਦੀ ਜਿਹੜਾ ਫਿਊਚਰ ਹੈ ਉਸ ਦੇ ਨਾਲ ਜੁੜਿਆ ਹੋਇਆ, ਕਿ ਸਿੱਖਿਆ ਕ੍ਰਾਂਤੀ ਜਿਹੜੀ ਹੈ ਜਿਹਦਾ ਬੋਲਬਾਲਾ ਹੈ, ਸੱਤਾ ਸਰਕਾਰ ਦੇ ਵੱਲੋਂ ਇਹ ਕ੍ਰਾਂਤੀ ਚਲਾਈ ਗਈ ਹੈ, ਅਰਬਾਂ ਰੁਪਏ ਖਰਚ ਕਰਦੀ ਹੈ, ਕਰਜ਼ਾ ਵੀ ਲੈਣ ਜਾ ਰਹੀ ਸਿੱਖਿਆ ਨੂੰ ਲੈ ਕੇ, ਪਰ ਉੱਨੀ ਸੌ ਸਤਾਈ ਦੇ ਕਰੀਬ ਸਕੂਲ ਨੇ ਸਰਕਾਰੀ, ਜਿਨ੍ਹਾਂ ਦੇ ਵਿੱਚੋਂ ਅੱਠ ਸੌ ਕੁਝ ਸਕੂਲ ਅਜਿਹੇ ਨੇ ਜਿਨ੍ਹਾਂ ਦੇ ਵਿੱਚ ਪ੍ਰਿੰਸੀਪਲ ਹੀ ਹੈ ਹੀ ਨਹੀਂ, ਜਿੱਥੇ ਕਿ ਜੋ ਸਕੂਲ ਦਾ ਮੋਢੀ ਹੁੰਦਾ ਹੈ ਜਿਹਦੇ ਸਿਰ ਤੇ ਸਾਰੀ ਜ਼ਿੰਮੇਵਾਰੀ ਹੁੰਦੀ ਹੈ।
ਆਪਣੇ ਆਪ ਹੀ ਤੁਸੀਂ ਇੰਟਰ ਇੰਟਰੈਕਸ਼ਨ ਜਿਹੜੀ ਤੁਹਾਡੀ ਮੇਰੀ ਹੋ ਰਹੀ ਹੈ, ਮੇਰੇ ਖਿਆਲ ਚਾਲੀ ਪਰਸੈਂਟ ਤੋਂ ਜਵਾਬ ਆਪਣੇ ਤੁਹਾਡੀ ਇੰਟਰੈਕਸ਼ਨ ਦਾ ਤੁਸੀਂ ਆਲਰੇਡੀ ਵਿਊਅਰਸ ਨੂੰ ਦੇ ਹੀ ਬੈਠੇ ਹੋ, ਕਿਉਂਕਿ ਜਿਸ ਘਰ ਦਾ ਕੋਈ ਮੋਢੀ ਜਾਂ ਕੋਈ ਘਰ ਦਾ ਲਾਣੇਦਾਰ ਜਾਂ ਕੋਈ ਘਰ ਦਾ ਵੱਡਾ ਜਾਂ ਕੋਈ ਜ਼ਿੰਮੇਵਾਰ ਬੰਦਾ ਨਹੀਂ ਹੋਏਗਾ, ਉੱਥੇ ਫਿਰ ਸਾਂਝਾ ਬਾਪ ਨਾ ਪਿੱਟੇ ਕੋਈ।
ਹੂੰ
ਤੇ ਇਸ ਕਰਕੇ ਇੰਨੇ ਪੈਸੇ ਇਸ਼ਤਿਹਾਰਬਾਜ਼ੀ ਤੇ ਖਰਚਣ ਦੇ ਜਾਂ ਹੈਲੀਕਾਪਟਰਾਂ ਤੇ ਖਰਚਣ ਦੀ ਬਜਾਏ, ਕਰਜ਼ੇ ਚੱਕਣ ਦੀ ਬਜਾਏ, ਜੇ ਪੰਜਾਬ ਸਰਕਾਰ ਆਪਣੇ ਚੰਗੇ ਇੱਕ ਪੜ੍ਹੇ ਲਿਖੇ ਮੋਢੀਆਂ ਨੂੰ ਸਕੂਲਾਂ ਦੇ ਉੱਤੇ ਲਾਵੇ ਤੇ ਹੋਰ ਕੰਮਕਾਜ ਸੁਚਾਰੂ ਹੋ ਜੇ।
ਜੀ ਜੀ ਹੂੰ
ਹੋਰ ਪਿੱਛੇ ਜੇ ਤਾਂ ਇਹ ਇੱਕ ਜਿਹੜੇ ਟਾਇਲਟਸ ਦੇ ਉੱਤੇ ਵੀ ਵੱਡੀਆਂ ਵੱਡੀਆਂ ਪਲੇਕਸ ਲਾ ਕੇ ਨਾ ਜੀ ਐਮਐਲਏ ਤੋਂ ਉਹਨਾਂ ਦਾ ਉਦਘਾਟਨ ਕਰਾਉਣ ਲੱਗੇ ਸੀਗੇ।
ਜੀ
ਬਾਅਦ ਚ ਜਦੋਂ ਇਹਨਾਂ ਦੀ ਉਹ ਹੋਈ, ਮੀਡੀਆ ਤੇ ਟਰੋਲਿੰਗ ਹੋਈ, ਲੋਕਾਂ ਨੇ ਥੋੜਾ ਜਿਹਾ ਇਹਨਾਂ ਨੂੰ ਸਨਬ ਕੀਤਾ, ਤਾਂ ਜਾ ਕੇ ਕਿਤੇ ਬੈਕ ਇਹਨਾਂ ਨੇ ਆਪਣੇ ਸਟੈਪ ਤੋਂ ਪਿੱਛੇ ਹਟ ਗਏ।
ਜੀ ਹੂੰ ਜੀ
ਸੋ ਇਸ ਕਰਕੇ ਚਾਈਲਡਿਸ਼ ਜਿਹੀਆਂ ਗੱਲਾਂ ਹੈਗੀਆਂ ਕਿ ਆਪਣੀ ਮੋਢਾ ਆਪ ਹੀ ਥੱਪੀ ਥਾਪੜੀ ਜਾਣਾ, ਲੋਕ ਤੁਹਾਡੀ ਤਾਰੀਫ ਕਰੋ ਜ਼ਿਆਦਾ ਵਧੀਆ ਕਿ ਤੁਸੀਂ ਆਪ ਹੀ ਸੈਲਫ ਪ੍ਰੇਜ਼ ਕਰੀ ਜੋ ਕਰੀ ਜੋ ਕਰੀ ਜੋ, ਫਿਰ ਹੌਲੀ ਹੌਲੀ ਲੋਕੀ ਨਾ ਪੁਰਾਣੇ ਚੁਟਕਲੇ ਤੇ ਪੁਰਾਣੇ ਡਾਇਲੌਗ ਬਾਜੀ ਤੋਂ ਬੋਰ ਹੋ ਜਾਂਦੇ ਹੁੰਦੇ ਆ।
ਜੀ ਜੀ ਅਗਲਾ ਸਵਾਲ ਕਰਾਂਗੇ ਜੋ ਬਹੁਤ ਹੀ ਅਹਿਮ ਹੈ।
ਜੀ।
ਅਸੀਂ ਕੱਲ੍ਹ ਵੀ ਜ਼ਿਕਰ ਕੀਤਾ ਸੀਗਾ ਉਸ ਟੌਪਿਕ ਦੇ ਉੱਪਰ ਕਿ ਨਵ ਜਨਮੇ ਬੱਚਿਆਂ ਦੀ ਜਿਹੜੀ ਤਸਕਰੀ ਕੀਤੀ ਜਾਂਦੀ ਹੈ। ਸਵਾਲ ਇਹ ਵੀ ਕਹਿ ਰਿਹਾ ਹੈ ਕਿ ਤਸਕਰੀ ਕਰਦੇ ਫਿਰ ਉਸ ਤੋਂ ਬਾਅਦ ਉਸਦਾ ਕੀ ਕਰਦੇ ਨੇ, ਪਰ ਇਸ ਮਾਮਲੇ ਨੂੰ ਲੈ ਕੇ ਇੱਕ ਮਹਿਲਾ ਜਿਹੜੀ ਹੈ ਉਹ ਗ੍ਰਿਫਤਾਰ ਕੀਤੀ ਗਈ ਹੈ, ਤਾਂ ਕਿਸ ਤਰ੍ਹਾਂ ਕੀ ਤੁਸੀਂ ਚਾਨਣਾ ਪਾ ਇਸ ਖਬਰ ਕਿ ਕਿਸ ਤਰ੍ਹਾਂ ਜੁੜੇ ਨੇ ਤਾਰ?
ਹਾਂ ਜੀ, ਬਿਲਕੁਲ, ਇਹ ਕੱਲ ਤੁਸੀਂ ਬਹੁਤ ਸੰਜੀਦਗੀ ਨਾਲ ਇਹ ਇਸ਼ੂ ਰੇਜ਼ ਕੀਤਾ ਸੀ, ਚੱਕਿਆ ਸੀਗਾ, ਕਿਉਂਕਿ ਕਈ ਚੀਜ਼ਾਂ ਤਾਂ ਮੇਰੇ ਦੇ ਦੇ ਦਿਮਾਗ 'ਚੋਂ ਤੁਸੀਂ ਲਿਆ ਕੇ ਦਿੱਤੀਆਂ ਕਿ ਇਹ ਬੱਚਿਆਂ ਦਾ ਅਸੀਂ ਸੋਚੀ ਜਾਂਦੇ ਸੀ, ਸ਼ਾਇਦ ਕਿਤੇ ਮੇਰੇ ਦਿਮਾਗ 'ਚ ਸੀਗਾ ਕਿ ਇੱਕ ਮਾਂ ਪਿਓ ਦਾ ਸੁੱਖ ਲੈਣ ਲਈ ਬੱਚਾ ਕਿਤੇ ਲੈ ਜਾਂਦੇ ਹੋਣਗੇ, ਲੇਕਿਨ ਬਾਅਦ ਚੋਂ ਯਾਦ ਕਰਾਇਆ ਕਿ ਇਸ ਚੀਜ਼ ਦੀ ਕੀ ਗਾਰੰਟੀ ਕਿ ਬੱਚੇ ਨੂੰ ਸਿਰਫ ਆਪਣੇ ਸੁੱਖ ਲਈ ਲੈ ਕੇ ਜਾਣਗੇ ਜਾਂ ਕਿਤੇ ਹੋਰ ਇੰਟਰਨੈਸ਼ਨਲ ਸਮਗਲ ਨਾ ਕਰ ਦੇਣ।
ਹੂੰ ਜੀ
ਸੋ ਬੜਾ ਸੈਂਸਿਟਿਵ ਇਸ਼ੂ ਸੀਗਾ। ਸੋ ਇਸ ਜਿਹੜਾ ਵੱਡੀ ਗੋਬਿੰਦਗੜ੍ਹ ਦੇ ਵਿੱਚ ਦੀਪ ਹਸਪਤਾਲ ਦਾ ਇਸ਼ੂ ਹੋਇਆ ਸੀਗਾ, ਜਿੱਥੇ ਗੈਂਗ ਫੜਿਆ ਸੀ, ਉੱਥੋਂ ਦੇ ਐਸਐਸਪੀ ਸ਼ੁਭਮ ਅਗਰਵਾਲ ਨੂੰ ਮੈਂ ਵਧਾਈ ਦੇਣਾ ਔਰ ਉਹ ਚੰਗਾ ਸਮਝਦਾ ਮੈਂ ਉਹਨਾਂ ਨੂੰ ਕਿ ਜਿਨ੍ਹਾਂ ਨੇ ਗੈਂਗ ਬਸਟ ਕੀਤਾ। ਔਰ ਇਹ ਜਿਹੜੀ ਲੇਡੀ ਰੁਪਿੰਦਰ ਕੌਰ ਤੇ ਇਹਦਾ ਘਰ ਵਾਲਾ ਬੇਅੰਤ ਸਿੰਘ, ਇਹ ਬਟਾਲੇ ਨੂੰ ਬਿਲੋਂਗ ਕਰਦੇ ਆ ਤੇ ਇਹਦੇ ਨਾਲ ਇੱਕ ਆਸ਼ਾ ਦਾ ਆਸ਼ਾ ਦੀ ਵਰਕਰ ਤੋਂ ਪਹਿਲੇ ਫੜੀ ਗਈ ਸੀ ਤੇ ਨਾਲ ਇੱਕ ਮਿਡਵਾਈਫ ਜਿਹਨੂੰ ਕਹਿ ਦਿੰਦੇ ਆ।
ਜੀ ਜੀ
ਮਿਡਵਾਈਫ ਦਾ ਭਾਵ ਇਹ ਕਿ ਜਦੋਂ ਕਿਸੇ ਔਰਤ ਦੀ ਡਿਲੀਵਰੀ ਹੁੰਦੀ ਤੇ ਨਾਲ ਇੱਕ ਅਸਿਸਟੈਂਟ ਵੀ ਹੁੰਦੇ ਦੋ ਤਿੰਨ, ਜਿਨ੍ਹਾਂ ਨੂੰ ਕਹਿੰਦੇ ਨੇ ਆਪਾਂ ਮਿਡਵਾਈਫ ਜਾਂ ਕਹਿ ਲਓ ਸੈਮੀ, ਪੰਜਾਬੀ ਚ ਦਾਈ ਵੀ ਕਹਿ ਲੈਂਦੇ ਆ।
ਹੂੰ ਹੂੰ
ਸੋ ਇਸ ਕਰਕੇ ਉਹ ਵੀ ਇਸ ਇਹਦਾ ਫੜਿਆ ਗਿਆ ਤੇ ਇਹਨਾਂ ਨੂੰ ਜਿਹੜੀ ਬੇਅੰਤ ਰੁਪਿੰਦਰ ਕੌਰ ਨੂੰ ਉੱਥੋਂ ਫੜ ਕੇ ਲਿਆਂਦਾ ਸੀਗਾ ਕਲਕੱਤਿਓਂ। ਸੋ ਇਸ ਕਰਕੇ ਚੰਗੀ ਗੱਲ ਆ, ਹੋਰ ਇਹੋ ਜਿਹੇ ਗੈਂਗ ਜਿਹੜੇ ਆ ਉਹ ਬੇਪਰਦਾ ਹੋਣੇ ਚਾਹੀਦੇ ਆ, ਤੋ ਇਹ ਜਿਹਾ ਇਹੋ ਜਿਹੀ ਇਹਨਾਂ ਨੂੰ ਸਜ਼ਾ ਮਿਲੇ ਕਿ ਤਾਂ ਕਿ ਕੋਈ ਬੰਦਾ ਹਜ਼ਾਰ ਵਾਰੀ ਸੋਚੇ ਕਿਸੇ ਦੀ ਜ਼ਿੰਦਗੀ ਨੂੰ ਬਰਬਾਦ ਕਰਨ ਤੋਂ ਪਹਿਲਾਂ, ਕਿਸੇ ਦੇ ਬੱਚੇ ਦੀ ਤੇ ਬੱਚੇ ਦੇ ਮਦਰ ਦੀ ਔਰ ਸਾਰੀ ਫੈਮਿਲੀ ਨੂੰ ਬਰਬਾਦ।
ਜੀ
ਇਹ ਵੀ ਇੱਕ ਤਰ੍ਹਾਂ ਦਾ ਕਤਲ ਹੀ ਹੁੰਦਾ ਜਦੋਂ ਕਿਸੇ ਦਾ ਤੁਸੀਂ ਬੱਚਾ ਚੁਕਵਾ ਦਿੰਦੇ ਹੋ।
ਜੀ ਜੀ
ਸੋ ਮੈਂ ਇਸ ਗੱਲ ਨਾਲ ਕੱਲ ਤੁਸੀਂ ਵੀ ਇਸ ਗੱਲ ਨੂੰ ਕਾਫੀ ਵੱਡੇ ਤਰੀਕੇ ਨਾਲ ਚੱਕ ਇਹਨਾਂ ਨੂੰ ਇਸ਼ੂ ਰੇਜ਼ ਕੀਤਾ। ਸੋ ਫਿਲਹਾਲ ਦੀ ਘੜੀ ਅਪਡੇਟ ਇਹ ਹੀ ਹੈ ਕਿ ਇਹ ਮਾਸਟਰਮਾਈਂਡ ਜਿਹੜੀ ਰੁਪਿੰਦਰ ਕੌਰ ਹੈ, she has been categorically formally arrested.
ਜੀ। ਤੇ ਇਸ ਤੋਂ ਬਾਅਦ ਸਰ ਸਭ ਤੋਂ ਇੱਕ ਹੋਰ ਵੱਡੀ ਗੱਲ ਹੈ ਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿਚਕਾਰ ਦਸ ਜੱਜਾਂ ਦੀ ਹੈ ਜਿਹੜੀ ਉਹਨਾਂ ਨੂੰ ਮਿਲ ਚੁੱਕੇ ਨੇ ਦਸ ਜੱਜ, ਤੇ ਚੌਵੀ ਸੀਟਾਂ ਜਿਹੜੀਆਂ ਹਜੇ ਵੀ ਖਾਲੀ ਨੇ। ਤਾਂ ਸਵਾਲ ਇਹ ਵੀ ਉੱਠਦਾ ਹੈ ਕਿ ਜੱਜਾਂ ਦੀ ਜਿਹੜੀ ਰਿਕੁਆਇਰਮੈਂਟ ਹੈਗੀ ਹੈ, ਜੋ ਉੱਥੇ ਜਗ੍ਹਾ ਸੀਟ ਦਿੱਤੀ ਜਾ ਰਹੀ ਹੈ, ਕਿਹਨਾਂ ਕਾਰਨਾਂ ਕਰਕੇ ਇਹਨਾਂ ਦੀ ਸੰਖਿਆ ਜਿਹੜੀ ਉੱਥੇ ਵਧਾਈ ਜਾ ਰਹੀ ਹੈ?
ਇਹਦੇ 'ਚ ਇੱਕ ਗੱਲ ਵਿਊਅਰਸ ਨੂੰ ਦੱਸ ਦੂੰਗਾ, ਦਰਸ਼ਕਾਂ ਨੂੰ, ਆਪਣੇ ਹਿੰਦੁਸਤਾਨ 'ਚ ਪੱਚੀ ਹਾਈ ਕੋਰਟਾਂ ਹੈਗੀਆਂ ਤੇ ਆਪਣੀ ਜਿਹੜੀ ਆਪਣੀ ਜੁਆਇੰਟ ਹਾਈ ਕੋਰਟ ਆ ਪੰਜਾਬ ਤੇ ਹਰਿਆਣਾ ਦੀ, ਕਿਉਂਕਿ ਪਹਿਲਾਂ ਇਹ ਇਕੱਠੇ ਹੁੰਦੇ ਸੀ ਪੰਜਾਬ, ਹਰਿਆਣਾ, ਹਿਮਾਚਲ, ਤੇ ਜਦੋਂ ਅਸੀਂ ਵੰਡ ਤੋਂ ਬਾਅਦ ਇੱਥੇ ਆਏ, ਅਸੀਂ ਇੱਥੇ ਨਹੀਂ ਸੀ ਆਏ, ਅਸੀਂ ਸ਼ਿਮਲੇ ਸੀਗੇ।
ਜੀ। ਹੂੰ ਹੂੰ
ਸੰਤਾਲੀ ਤੋਂ ਬਾਅਦ ਸ਼ਿਮਲਾ ਹੁੰਦੀ ਸੀ, ਉਸ ਤੋਂ ਬਾਅਦ ਅੰਬਾਲਾ ਬਣੀ, ਫਿਰ ਉਸ ਤੋਂ ਬਾਅਦ ਚੰਡੀਗੜ੍ਹ ਬਣੀ, ਲੇਕਿਨ ਹਾਈ ਕੋਰਟਾਂ ਤੇ ਵਿਧਾਨ ਸਭਾ ਦੀ ਵੰਡ ਨਹੀਂ ਹੋ ਸਕੀ, ਨਾ ਹੀ ਚੱਜ ਨਾਲ ਪਾਣੀਆਂ ਦੀ ਵੰਡ ਹੋ ਸਕੀ।
ਜੀ
ਅੱਜ ਵੀ ਹੰਗਾਮੀ ਮੀਟਿੰਗ ਉੱਤੇ ਭਾਖੜਾ ਡੈਮ ਦੀ ਮੀਟਿੰਗ ਕਾਫੀ ਹੰਗਾਮੀ ਰਹੀ ਆ, ਉਹਦਾ ਸਿੱਟੇ ਆ ਥੋੜੀ ਦੇਰ ਤੱਕ ਆ ਜਾਣਗੇ।
ਹੂੰ ਜੀ
ਲੇਕਿਨ ਇਹ ਹਾਈ ਕੋਰਟਾਂ ਦੇ ਵਿੱਚ ਤਿੰਨ ਤਿੰਨ ਤਰ੍ਹਾਂ ਦੇ ਬਰਡਨ ਹੈਗੇ। ਇੱਕ ਤਾਂ ਹਰਿਆਣੇ ਦੇ ਜਿਹੜੇ ਆਪਣੇ ਲਿਟੀਗੈਂਟਸ ਹੈ ਉਹ ਇੱਥੇ ਅਪਰੋਚ ਕਰਦੇ ਆ, ਇੱਕ ਪੰਜਾਬ ਦੇ ਕਰਦੇ, ਇੱਕ ਯੂਟੀ, ਯੂਟੀ ਤੋਂ ਭਾਵ ਚੰਡੀਗੜ੍ਹ ਦੇ।
ਜੀ
ਸੋ ਇੱਕ ਤਰ੍ਹਾਂ ਦੀਆਂ ਢਾਈ ਇਹਨਾਂ ਨੂੰ ਲੱਗਦੇ ਆ, ਇੱਕ ਦੋ ਸਟੇਟਸ ਤੇ ਅੱਧੀ ਯੂਟੀ, ਪੂਰੀ U T, unit union territory.
ਜੀ
ਸੋ ਇਸ ਕਰਕੇ ਇਹਨਾਂ ਤੇ ਪਚਾਸੀ ਜੱਜਾਂ ਦੀਆਂ ਜਿਹੜੀਆਂ ਸੀਟਾਂ ਪੋਸਟਾਂ ਹੈਗੀਆਂ, ਜਿਨ੍ਹਾਂ ਚ ਇਕਵੰਜਾ ਸੀਗੇ ਤੇ ਹੋਰ ਦਸ ਇਹਨਾਂ ਨੇ ਰਿਕਰੂਟ ਕਰਤੇ, ਫਾਰਮਲਾਈਜ਼ ਸੁਪਰੀਮ ਕੋਰਟ ਦੇ ਕੋਲੀਜੀਅਮ ਨੇ ਕ- ਕਰਤਾ ਹੈਗਾ ਔਰ within a week or so new judges will be there for the delivering you know justice to the common people.
ਜੀ।
ਔਰ ਮੈਨੂੰ ਉਮੀਦ ਹੈ ਕਿ ਇਹ 'ਚ ਥੋੜੀ ਜਿਹੀ ਇਨਸਾਫ 'ਚ ਥੋੜੀ ਜਿਹੀ ਲੋਕਾਂ ਨੂੰ ਅ, ਤੇਜ਼ੀ ਆਏਗੀ।
ਜੀ।
ਜੀ।
ਅ, ਗੱਲ ਕਰਦੇ ਹਾਂ ਸਰਕਾਰ ਦੀ। ਸਰਕਾਰ ਹਰ ਰੋਜ਼ ਕੁਝ ਨਾ ਕੁਝ ਆਪਣੇ ਸੂਬੇ ਲਈ, ਦੇਸ਼ ਦੇ ਲਈ ਅ, ਕੁਝ ਨਾ ਕੁਝ ਨਵੇਂ ਨਿਯਮ ਲੈ ਕੇ ਆਉਂਦੀ ਹੈ ਤੇ ਸੂਬੇ ਨੂੰ, ਦੇਸ਼ ਨੂੰ ਅ, ਦੀ ਨੁਹਾਰ ਬਦਲਣ ਲੱਗ- ਬਦਲਣ ਵਾਸਤੇ ਹਰ ਕੋਸ਼ਿਸ਼ ਕਰਦੀ ਹੈ। ਤਾਂ ਹੁਣੇ ਹੁਣੇ ਸਰਕਾਰ ਨੇ ਕੁਝ ਨਵੇਂ ਨਿਯਮ ਲੈ ਕੇ ਆਈ ਹੈ, ਖਾਸ ਕਰਕੇ ਸੋਸ਼ਲ ਮੀਡੀਆ ਤੋਂ ਰਿਲੇਟਡ ਚੀਜ਼ਾਂ ਨੇ, ਅ, ਖਾਸ ਕਰਕੇ ਜੋ ਲੋਕੀ ਪਰੇਸ਼ਾਨ ਨੇ ਟੀਆਰਪੀ ਦੇ ਲਈ, ਕੁਝ ਨਵੇਂ ਨਿਯਮ ਟੀਆਰਪੀ ਦੇ ਲਈ ਲੈ ਕੇ ਆ ਰਹੀ ਤੇ ਨਾਲੇ ਕੁਝ ਐਂਟੀ ਕੰਟੈਂਟ ਜਿਹੜਾ ਆ ਅ, ਉਹਨਾਂ ਨੂੰ ਰੋਕਣ ਦੀ ਵੀ ਕੋਸ਼ਿਸ਼ ਕਰ ਰਹੀ ਹੈ।
ਹਾਂਜੀ, ਵੈਸੇ ਇਹ ਇਨਫੋਰਮੇਸ਼ਨ ਇੰਟਰਨਲ ਹੈ, ਇੰਟਰਨਲ, ਲੇਕਿਨ ਤੁਹਾਡੀ ਤਾਂ ਤਾਈਓ ਲੋਕ ਤੁਹਾਨੂੰ ਸੀਰੀਅਸਲੀ ਲੈਣਗੇ ਜੇ ਤੁਸੀਂ ਟਾਈਮ ਤੋਂ ਪਹਿਲਾਂ ਇਨਫੋਰਮੇਸ਼ਨ ਦਿਓਗੇ, ਨਹੀਂ ਤੇ ਤੇ ਪ੍ਰੈਸ ਰਿਲੀਜ਼ਾਂ ਦਾ ਸਰਕਾਰਾਂ ਇਸ਼ੂ ਕਰ ਹੀ ਦਿੰਦੀਆਂ ਹੁੰਦੀਆਂ। ਉਹ ਤਾਂ ਉਹ ਹਿਸਾਬ ਹੋ, ਕਿਸੇ ਦੇ ਵਿਆਹ ਤੇ ਜਾਓ ਤੇ ਅ, ਆਪਣੀ ਉਹਦੀ ਵੀਡੀਓ ਖਿੱਚ ਕੇ ਲਿਆਓ ਤਾਂ ਬਹੁਤ ਵਧੀਆ, ਬਹੁਤ ਵਧੀਆ।
ਜੀ।
ਸੋ ਗੱਲ ਇਹ ਹੈ ਕਿ ਤੁਸੀਂ ਆਪਣੇ ਸੋਰਸਿਸ ਤੋਂ ਪਹਿਲਾਂ ਲੋਕਾਂ ਅੱਗੇ ਕਿਵੇਂ ਚੀਜ਼ ਰੱਖਦੇ ਹੋ। ਤੁਹਾਡੇ ਜਿਹੜੀ ਸੋਰਸਿਸ ਹੈ, ਜੋ ਵੀ ਹੈਗੇ ਇਨਫੋਰਮੇਸ਼ਨ, ਬਿਲਕੁਲ ਠੀਕ ਠਾਕ ਹੈ, ਨੜਿੰਨਵੇਂ ਪਰਸੈਂਟ ਠੀਕ ਹੀ ਹੈ। ਸੈਂ- ਤੁਹਾਨੂੰ ਪਤਾ ਇੱਕੀ ਜੁਲਾਈ ਤੋਂ ਮੌਨਸੂਨ ਸੈਸ਼ਨ ਦੋਹੇ ਪਾਰਲੀਮੈਂਟਾਂ ਜਿਹੜੀ ਹੈਗੀ ਆ, ਉਹ ਰਾਜ ਸਭਾ ਤੇ ਲੋਕ ਸਭਾ ਦੋਵਾਂ ਦੇ ਸ਼ੁਰੂ ਹੋਣ ਜਾ ਰਹੇ। ਲੋਕਾਂ ਨੇ ਪਹਿਲੇ ਜਿਹੜੇ ਮੈਂਬਰ ਪਾਰਲੀਮੈਂਟ ਹੈਗੇ, ਇਹਨਾਂ ਨੇ ਸਵਾਲ ਕੀਤੇ ਹੋਏ ਕਿ ਤੁਸੀਂ ਕੀ ਕਰਨ ਜਾ ਰਹੇ ਹੈਗੇ ਹੋ, ਕਿਉਂਕਿ ਸਨ ਦੋ ਹਜ਼ਾਰ ਚੋ- ਅ, ਚੋ- ਦੋ ਹਜ਼ਾਰ ਦੋ ਸਾਲਾਂ ਪਿਛਲੇ ਦੋ ਸਾਲਾਂ ਦੇ ਵਿੱਚ ਦੋ ਹਜ਼ਾਰ ਕਰੋੜ ਦਾ ਡਿਜੀਟਲ ਘੁਟਾਲੇ ਹੋ ਚੁੱਕੇ ਆਮ ਲੋਕਾਂ ਦੇ ਨਾਲ। ਨਾਲ ਦੀ ਨਾਲ ਹਰ ਤੀਏ ਦਿਨ ਦੇਖਦੇ ਕੋਈ ਉਧਰੋਂ ਪੋਸਟ ਪਾਈ ਜਾ ਰਿਹਾ, ਕੋਈ ਉਧਰੋਂ ਪੋਸਟ ਡਿਜੀਟਲ ਪਾਈ ਜਾ ਰਿਹਾ। ਜਿਵੇਂ ਆ ਇੱਕ ਗੁਰਵੰਤ ਗੁਰਪਤਵੰਤ ਸਿੰਘ ਪੰਨੂ ਆ, ਉਹ ਕਦੇ ਪੋਸਟ ਪਾਉਂਦਾ, ਮੈਂ ਬੰਬ ਮਾਰ ਦੂੰਗਾ, ਮੈਂ ਰੇਲਵੇ ਸਟੇਸ਼ਨ ਉਜਾੜ ਦੂੰਗਾ, ਮੈਂ ਹਵਾਈ ਅੱਡਾ ਉਜਾੜ ਦੂੰਗਾ, ਮੈਂ ਆਹ ਕਰ ਦੂੰਗਾ, ਮੈਂ ਉਹ ਕਰ ਦੂੰਗਾ। ਸੋ ਇਹ ਬੜੀ ਇੱਕ ਨਾ ਐਮਬੈਰਸਮੈਂਟ ਹੋ ਜਾਂਦੀ ਹੈ। ਮਸਾਂ ਜਾ ਕੇ ਸਾਡੇ ਕਿਤੇ ਰਿਲੇਸ਼ਨ ਠੀਕ ਹੋਣ ਲੱਗਦੇ ਕੈਨੇਡਾ ਨਾਲ, ਕੋਈ ਨਾ ਕੋਈ ਬੰਦਾ, ਜਿਵੇਂ ਮਹਿਰੋਂ ਨੇ ਕੰਮ ਕੀਤਾ, ਉਹ ਕੁੜੀ ਮਾਰ ਕੇ ਭੱਜ ਗਿਆ।
ਜੀ।
ਹਾਲਾਂਕਿ ਕੋਈ ਬਹਾਦਰੀ ਵਾਲੋਂ ਨੇ ਕੰਮ ਨਹੀਂ ਕੀਤਾ ਤੇ ਉਹਨੂੰ ਬ- ਬ- ਉਹਨੂੰ ਨਿਹੱਥੀ ਨੂੰ ਮਾਰ ਕੇ ਦੌੜ ਦੌੜ ਗਿਆ।
ਜੀ।
ਫਿਰ ਇਸ ਤਰ੍ਹਾਂ ਕਰਕੇ ਹੁਣ ਸਰਕਾਰ ਨੇ ਤਹੱਈਆ ਕਰ ਲਿਆ ਕਿ ਅਸੀਂ ਇਹੋ ਜਿਹਾ ਕੋਈ ਕੰਟੈਂਟ ਅਸੀਂ ਬਲੋਕ ਬਲੋਕ ਹੀ ਨਹੀਂ ਕਰਨੀ, ਅਸੀਂ ਕਿਸੇ ਹੱਦ ਤੱਕ ਵੀ ਜਾਵਾਂਗੇ ਔਰ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਸਾਡੇ ਮੁਲਕ ਦੇ ਖਿਲਾਫ ਜਿਹੜਾ ਮਰਜ਼ੀ ਕੋਈ ਆ ਕੇ ਕੰਟੈਂਟ ਪਾ ਜੇ।
ਜੀ।
ਸੋ ਇਹ ਵੀ ਬਲੌਕ ਕਰਨ ਲੱਗੇ। ਨਾਲ ਦੀ ਨਾਲ ਹੋਰ ਵੀ ਜਿਹੜੇ ਆ, ਜਿਹੜਾ ਸਵਾਲ ਆਮ ਬੰਦਿਆਂ ਨੂੰ, ਤੁਸੀਂ ਪੈਂਤੀ ਸਾਲ ਤੋਂ ਗੜਬੜ ਘੋਟਾਲਾ ਸੀਗਾ ਕਿ ਲੋਕਾਂ ਉਦੋਂ ਚੈਨਲ ਹੁੰਦੇ ਸੀ ਪ੍ਰਾਈਵੇਟ, ਬਹੁਤ ਦੇ ਤਿੰਨ ਚਾਰ ਚੈਨਲ ਹੁੰਦੇ ਸੀ, ਲੇਕਿਨ ਇਹ ਨਿਗਾਹ ਰੱਖਣੀ ਹੁੰਦੀ ਸੀ ਕਿ ਕੌਣ ਕਿੰਨੇ ਵਜੇ ਕਿੰਨਾ ਟਾਈਮ ਕੀ ਟੈਲੀਵਿਜ਼ਨ ਤੇ ਕਿਹੜਾ ਪ੍ਰੋਗਰਾਮ ਦੇਖ ਰਿਹਾ।
ਕਿਹੜਾ ਚੈਨਲ ਦੇਖ ਰਹੇ। ਚੈਨਲ ਹੁੰਦੇ ਸੀ ਥੋੜੇ। ਫਿਰ ਹਰ ਮਹੀਨੇ ਦੇ ਸ਼ੁੱਕਰਵਾਰ ਨੂੰ ਇੱਕ ਟੀਆਰਪੀ ਹੁੰਦੀ, ਟੈਲੀਵਿਜ਼ਨ ਰੇਟਿੰਗ ਪੁਆਇੰਟਸ, ਉਹ ਜਾਰੀ ਹੁੰਦੀ ਸੀ ਮਹੀਨੇ ਦੇ ਆਖਰਲੀ ਸ਼ੁੱਕਰਵਾਰ ਸ਼ਾਮ ਨੂੰ।
ਜੀ। ਹੂੰ
ਜਿਹਦੀ ਟੀਆਰਪੀ ਜ਼ਿਆਦਾ ਆਉਂਦੀ ਸੀ, ਉਹਨੂੰ ਜਿੰਨਾ ਵੀ ਨੈਸ਼ਨਲ ਤੇ ਇੰਟਰਨੈਸ਼ਨਲ ਐਡਵਰਟਾਈਜ਼ਿੰਗ ਬਿਜ਼ਨਸ ਹਾਊਸਿਸ ਆ, ਬਹੁਤ ਵੱਡਾ ਰੈਵਨਿਊ ਦਿੰਦੇ ਸੀ, ਉੱਥੇ ਆਪਣੀ ਐਡਵਰਟਾਈਜ਼ਮੈਂਟ ਦਿੰਦੇ ਸੀ, ਜਿੱਥੇ ਚੈਨਲ ਅਮੀਰ ਤੋਂ ਅਮੀਰ ਹੁੰਦੇ ਜਾਂਦੇ ਸੀ। ਹੁਣ ਇਹ ਸਵਾਲ ਹੈ ਕਿ ਕਿਵੇਂ ਪਤਾ ਲੱਗਦਾ ਕਿ ਕੌਣ ਆਦਮੀ ਕਿੰਨੇ ਵਜੇ ਕਿੰਨਾ ਕਿੰਨਾ ਚੈਨਲ ਦਿਖ ਰਿਹਾ?
ਜੀ।
ਇਹਨਾਂ ਨੇ ਪਲੀ ਦਿੱਤੀ ਹੋਈ ਸੀਗੀ ਕਿ ਅਸੀਂ ਜੀ ਲੋਕਾਂ ਦੇ ਘਰਾਂ ਦੇ ਬਾਹਰ ਸੀਕ੍ਰੇਟ ਰੁੱਖਾਂ ਦੇ ਵਿੱਚ ਇੱਕ ਬਾਕਸ ਲਾਏ ਹੋਏ ਆ, ਉੱਥੋਂ ਅਸੀਂ ਜੱਜ ਕਰਦੇ ਕਿਹੜਾ ਕਿੰਨੇ ਵਜੇ, ਲੇਕਿਨ ਕਲੈਰਿਟੀ ਕੋਈ ਨਹੀਂ ਸੀ।
ਹੂੰ ਹੂੰ
ਲੇਕਿਨ ਹੁਣ ਟੈਕਨੋਲੋਜੀਆਂ ਡਿਵੈਲਪ ਹੋ ਗਈਆਂ, ਜਿੰਨੇ ਪੁਰਾਣੇ ਟੀਆਰਪੀ ਦੇ ਕਾਨੂੰਨ ਹੈਗੇ ਆ, ਜਿੱਦਾਂ ਕਿ broad broad broadcast audience research council ਵੱਲੋਂ ਸਾਰੇ ਪੁਰਾਣੇ ਕਾਨੂੰਨ ਢਹਿ ਢੇਰੀ ਕਰਕੇ ਨਵੇਂ ਜਿਹੜੇ ਨੋਰਮਸ ਆ ਰਹੇ ਹੈਗੇ ਆ, ਔਰ ਇਸ ਟੀਆਰਪੀ ਨੂੰ ਜੱਜ ਕਰਨ ਦੇ ਤਰੀਕੇ ਮਾਡਰਨ ਕਰਨ ਜਾ ਰਹੀ ਹੈ ਸੈਂਟਰਲ ਗਵਰਨਮੈਂਟ।
ਜੀ
ਇਸ ਗੱਲ ਦੀ ਸ਼ਲਾਘਾ ਬਣਦੀ ਹੈ ਜੇ ਸਰਕਾਰ ਚੰਗੀ ਨੀਅਤ ਨਾਲ ਕੰਮ ਕਰੇ, ਕਿਉਂਕਿ ਆਪਣੀ ਜਿਹੜੀ ਡਿਜੀਟਲ ਇੰਡਸਟਰੀ ਹੈ ਉਹ ਅਰਬਾਂ ਖਰਬਾਂ ਰੁਪਏ ਦੀ ਹੋ ਚੁੱਕੀ ਹੈ, ਤਾਂ ਹੀ ਇੰਟਰਨੈਸ਼ਨਲ ਫੰਡਿੰਗ ਆਪਾਂ ਨੂੰ ਚੰਗੇ ਤਰੀਕੇ ਮੁਲਕਾਂ ਦੀ ਆਏਗੀ ਜੇ ਅਸੀਂ ਉਹਦੇ ਚ ਟਰਾਂਸਪੇਰੈਂਸੀ ਰੱਖਾਂਗੇ।
ਜੀ
ਸੋ ਫਿਲਹਾਲ ਦੀ ਘੜੀ Information and Broadcasting Ministry of India ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਹੈਗਾ, ਜਿਹਨੂੰ ਉਮੀਦ ਕਰਦੇ ਪੋਜ਼ਿਟਿਵਲੀ ਲੈ ਕੇ ਔਰ ਸਾਡਾ ਜਿਹੜਾ ਰੈਪੂਟੇਸ਼ਨ ਦਾ ਲੈਵਲ ਆ ਉਹ ਵਧੇਗਾ ਇੰਟਰਨੈਸ਼ਨਲ।
ਜੀ ਜੀ ਬਹੁਤ ਬਹੁਤ ਧੰਨਵਾਦ ਸਰ ਕਿ ਤੁਸੀਂ ਮੇਰੇ ਸਵਾਲਾਂ ਦਾ ਜਵਾਬ ਦਿੱਤਾ ਤੇ ਜਿਹੜੇ ਵੀ ਦਰਸ਼ਕਾਂ ਨੇ ਕਮੈਂਟ ਕਰਕੇ ਜਾਂ ਇਨਬਾਕਸ ਕਰਕੇ ਸਾਨੂੰ ਆਪਣੇ ਵਿਚਾਰ ਸਾਂਝੇ ਕੀਤੇ ਸੀ, ਉਹਨਾਂ ਦੇ ਵਿਚਾਰਾਂ ਨੂੰ ਅਸੀਂ ਸਾਂਝਾ ਕੀਤਾ ਇਸ ਪ੍ਰੋਗਰਾਮ ਦੇ ਰਾਹੀਂ। ਤੇ ਹੁਣ ਜੋ ਵੀ ਹੋਰ ਟੌਪਿਕਸ ਹੋਣਗੇ ਤੁਹਾਡੇ ਕੋਲ, ਜਿਹੜੇ ਵੀ ਦਰਸ਼ਕ ਇਸ ਪ੍ਰੋਗਰਾਮ ਨੂੰ ਦੇਖ ਰਹੇ ਨੇ, ਜਾਂ ਹੋਰ ਕੋਈ ਵਿਚਾਰ ਹੈ ਜਾਂ ਹੋਰ ਕੋਈ ਗੱਲ ਹੈ, ਤਾਂ ਕਮੈਂਟ ਬਾਕਸ ਦੇ ਵਿੱਚ ਸ਼ੇਅਰ ਕਰ ਸਕਦੇ ਹੋ। ਸਾਨੂੰ ਦਿਓ ਇਜਾਜ਼ਤ, ਧੰਨਵਾਦ।
ਗ੍ਰੇਟਫੁਲ ਜੀ, thank you.